ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੀ ਕੌਮ ਦੇ ਵਿੱਚ ਗੁਰਸਿੱਖ ਬੰਦੇ ਐ, ਬਾਣੀ ਪੜ੍ਹਨ ਵਾਲੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਹਰੇਕ ਬੰਦਾ ਔਗਣਾਂ ਦੇ ਨਾਲ ਵੀ ਨਕਾ ਨੱਕ ਭਰਿਆ ਹੋ ਸਕਦਾ ਹੈ, ਗੁਣਾਂ ਦੇ ਨਾਲ ਵੀ ਭਰਪੂਰ ਹੋ ਸਕਦਾ ਹੈ। ਉਸ ਬੰਦੇ ਲਈ ਤੁਸੀਂ ਜਿਹੜੀ ਸ਼ਬਦਾਵਲੀ ਵਰਤਦੇ ਹੋ, ਉਹਨੂੰ ਲਾਹਨਤ ਪਾਉਣੀ ਹੈ, ਤੁਸੀਂ ਪਾ ਸਕਦੇ ਹੋ, ਤੁਹਾਨੂੰ ਰਾਈਟ ਹੈ। ਪਰ ਜਦੋਂ ਬੰਦੇ ਇਹ ਕਹਿਣ ਵੀ ਅਸੀਂ ਪੰਜਾਬੀ ਭਾਸ਼ਾ ਦਾ ਸਤਿਕਾਰ ਕਰਦੇ ਹਾਂ, ਉਦੋਂ ਥੋੜ੍ਹਾ ਜਿਹਾ ਲੱਖਣ ਲਾ ਲਿਆ ਕਰੋ, ਅਕਲ ਤੋਂ ਕੰਮ ਲੈ ਲਿਆ ਕਰੋ। ਇੱਕ ਨਿਹੰਗ ਸਿੰਘ ਹੈ, ਇਹਨੇ ਆਪਣੇ ਪੈਰ ਦੇ ਉੱਪਰ ਲਿਖਿਆ ਹੈ ਇੰਦਰਾ ਪਾਪਣ, ਪੈਰ ਤੇ ਲਿਖਿਆ, ਪੰਜਾਬੀ 'ਚ ਲਿਖਿਆ। ਪਰ ਇੰਨਾ ਕੁ ਇਹਨੇ ਬਚਾਅ ਕਰ ਲਿਆ, ਪਾਪਣ ਦੀ ਥਾਂ ਜੇ ਇਹ ਗਾਂਧੀ ਲਿਖ ਦਿੰਦਾ ਤਾਂ ਸ਼ਾਇਦ ਸੁਪਰੀਮ ਕੋਰਟ ਦੇ ਵਿੱਚ ਪਾ ਕੇ ਪਟੀਸ਼ਨ ਅਗਲੇ ਬੁਲਾ ਲੈਂਦੇ। ਪਰ ਕੋਈ ਨਹੀਂ, ਆ ਭਿੰਡਰਾਂਵਾਲੇ ਦੀ ਲਗੌੜ ਨੇ ਬਥੇਰਾ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ, ਇਹੋ ਜਿਹਾ ਕੁਛ ਬੜਾ ਕੁਛ ਲਿਖਿਆ, ਕੋਈ ਗੱਲ ਨਹੀਂ। ਪਰ ਮੈਂ ਤਾਂ ਗੱਲ ਇਹ ਕਰਨੀ ਹੈ ਵੀ ਯਾਰ, ਪੰਜਾਬੀ ਭਾਸ਼ਾ ਤੁਸੀਂ ਪੈਰ ਤੇ ਲਿਖੀ ਹੈ, ਇੱਕ ਟੈਟੂ ਜਿੱਦਾਂ ਛਪਾਉਂਦੇ ਨੇ ਨਾ, ਇਦਾਂ ਉਹਨੂੰ ਖੁਣਵਾਇਆ ਜਾਂਦਾ ਹੈ ਮਾਸ ਦੇ ਵਿੱਚ, ਉਹ ਛੇਤੀ ਮਿਟਦਾ ਨਹੀਂ। ਇਹ ਪੈਰ ਵਿੱਚ ਤੁਸੀਂ ਜੁੱਤੀ ਵੀ ਪਾਉਣੀ ਹੈ। ਇੱਕ ਪਾਸੇ ਕਹਿੰਦੇ ਹੋ ਵੀ ਪੰਜਾਬੀ ਭਾਸ਼ਾ ਦਾ ਅਸੀਂ ਸਤਿਕਾਰ ਕਰਦੇ ਹਾਂ, ਜੇ ਹਿੰਮਤ ਹੈ ਇੰਦਰਾ ਪਾਪਣ ਪੈਰ ਤੇ ਲਿਖਣ ਦਾ ਸ਼ੌਂਕ ਹੈ ਜਾਂ ਹਿੰਮਤ ਰੱਖਦੇ ਹੋ, ਫਿਰ ਰਾਹੁਲ ਗਾਂਧੀ ਨੂੰ ਮਿਲ ਲਓ ਜਾ ਕੇ। ਉਹਨਾਂ ਦੀ ਪਾਰਟੀ ਦੇ ਇੱਥੇ ਬਥੇਰੇ ਬੰਦੇ ਨੇ, ਉਹਨਾਂ ਨੂੰ ਜਾ ਕੇ ਮਿਲ ਲਓ, ਮਾਰੋ ਢਿੱਡ ਵਿੱਚ ਟੱਕਰ। ਸ਼ਰਮ ਤਾਂ ਕਰ ਲਓ ਵੀ ਤੁਸੀਂ ਪੰਜਾਬੀ ਭਾਸ਼ਾ ਲਿਖੀ ਹੈ, ਉਹ ਵੀ ਪੈਰ ਤੇ ਲਿਖੀ ਹੈ। ਕਿੰਨੀ ਕੁ ਸਿਆਣਪ ਹੈ ਤੁਹਾਨੂੰ? ਹੁਣ ਇਹੀ ਕਹਿਣਾ ਪਊ ਵੀ ਇਹ ਸੁੱਖਾ ਪੀਣੀ ਜਾਤ ਹੈ, ਇੱਕ ਅੱਧਾ ਬਾਟਾ ਵੱਧ ਪੀਤਾ ਗਿਆ, ਪਤਾ ਲੱਗਿਆ ਨਹੀਂ, ਕਮਲ ਮਾਰ ਬੈਠੇ। ਕੀ ਪੂਰੀਆਂ ਨਿਹੰਗ ਜਥੇਬੰਦੀਆਂ ਇਸ ਗੱਲ ਨੂੰ ਸਮਝਣਗੀਆਂ ਵੀ ਪੈਰ ਤੇ ਪੰਜਾਬੀ ਲਿਖੀ, ਉਸੇ ਪੈਰ ਵਿੱਚ ਤੁਸੀਂ ਜੁੱਤੀ ਪਾਉਣੀ ਹੈ? ਤੇ ਜਦੋਂ ਇੱਥੇ ਕਿਤੇ ਕੋਈ ਬਾਣੀ ਦਾ ਅੱਖਰ ਵੱਧ ਘੱਟ ਬੋਲ ਦਿੰਦਾ ਨਾ ਕੋਈ ਲੀਡਰ, ਉਦੋਂ ਇਹ ਐ ਪੂਰੀ ਤਰਸੱਲੀ ਮਚਾ ਦੇਣਗੇ, ਹਾਏ ਬੇਅਦਬੀ ਹੋ ਗਈ, ਇਹਨੇ ਇੱਕ ਅੱਧਾ ਅੱਖਰ ਵੱਧ ਘੱਟ ਬੋਲਤਾ। ਤੁਸੀਂ ਉਦੋਂ ਚਲੂਣੇ ਤੁਹਾਡੇ ਲੜਦੇ ਆ।
ਮੈਨੂੰ ਇਹ ਨਹੀਂ ਮਤਲਬ ਹੈਗਾ ਵੀ ਇੱਥੇ ਇੰਦਰਾ ਪਾਪਣ ਲਿਖਿਆ, ਨਾ, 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 ਨਾ। ਮੈਂ ਤਾਂ ਸ਼ਰੇਆਮ ਕਿਹਾ ਵੀ ਕਾਂਗਰਸ ਪਾਰਟੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾ ਕੇ ਬਹੁਤ ਵੱਡੀ ਗਲਤੀ ਕੀਤੀ। ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਸਿੱਖਾਂ ਦੀ ਦੁਸ਼ਮਣ ਹੈ ਕਾਂਗਰਸ ਪਾਰਟੀ। ਮੈਂ ਤਾਂ ਪੂਰੀ ਕਾਂਗਰਸ ਪਾਰਟੀ ਨੂੰ ਕਹਿਣਾ, ਪਰ ਯਾਰ ਸ਼ਰਮ ਤਾਂ ਕਰ ਲਓ। ਤੁਸੀਂ ਪੈਰ ਦੇ ਉੱਪਰ ਪੰਜਾਬੀ ਵਿੱਚ ਲਿਖਿਆ, ਤੁਸੀਂ ਸਿੱਖੀ ਬਾਣੇ ਵਿੱਚੋਂ ਔਰ ਤੁਸੀਂ ਬਾਣੀ ਪੜ੍ਹਨ ਵਾਲੇ ਹੋ, ਤੇ ਸ਼ਰਮ ਕਦੋਂ ਕਰੋਗੇ ਤੁਸੀਂ? ਉਹਨੂੰ ਕੀ ਮਤਲਬ ਹੈ? ਜਿੰਨਾ ਮਰਜ਼ੀ ਤੁਸੀਂ ਜਿੱਥੇ ਕੰਧ ਤੇ ਲਿਖ ਦਿਓ ਜਾ ਕੇ ਕਿਤੇ, ਜਿੱਥੇ ਮਰਜ਼ੀ ਲਿਖ ਦਿਓ, ਉਹਦੇ ਨਾਂ ਦਾ ਬੁੱਤ ਬਣਾ ਕੇ ਕਿਸੇ ਚੌਂਕ ਵਿੱਚ ਲਾ ਦਿਓ, ਉੱਤੇ ਲਿਖ ਦਿਓ ਇੰਦਰਾ ਪਾਪਣ, ਜੂਨ 84 ਦੀ ਜ਼ਿੰਮੇਵਾਰ ਲਿਖ ਦਿਓ, ਜੋ ਮਰਜ਼ੀ ਲਿਖਣਾ ਲਿਖ ਦਿਓ, ਪਰ ਪੰਜਾਬੀ ਭਾਸ਼ਾ ਦੀ ਕਦਰ ਤਾਂ ਕਰ ਲਓ। ਤੁਸੀਂ ਪੈਰ ਤੇ ਲਿਖ ਰਹੇ ਹੋ ਯਾਰ, ਕੀ ਕਹੀਏ ਤੁਹਾਨੂੰ, ਦੱਸਿਓ। ਮੈਂ ਅੱਜ ਇਹ ਗੱਲ ਉਸ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕਰਨੀ ਹੈ ਵੀ ਜਿਹੜੇ ਬੰਦੇ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਉਹ ਸਿੱਖ ਨਹੀਂ ਹੋ ਸਕਦੇ। ਇਹ ਬਹੁਤ ਵੱਡੀ ਗਲਤੀ ਹੈ। ਮੈਨੂੰ ਸ਼ੱਕ ਪੈਂਦਾ ਵੀ ਸ਼ਾਇਦ ਇਹ ਢਾਡੀ ਮਾਨ ਸਿੰਘ ਦੇ ਨਾਲ ਬੰਦਾ ਰਹਿੰਦਾ। ਮੈਂ ਫੋਨ ਕੀਤਾ ਸੀ ਉਹਨਾਂ ਨੂੰ, ਉਹਨੇ ਫੋਨ ਬੰਦ ਆ ਰਿਹਾ, ਚੱਕਿਆ ਨਹੀਂ। ਇਹ ਬਹੁਤ ਵੱਡੀ ਗਲਤੀ ਹੈ ਜੀ, ਇਹ ਮਾੜੀ ਮੋਟੀ ਗਲਤੀ ਨਹੀਂ ਹੈ। ਜੇ ਕੋਈ ਆਮ ਬੰਦਾ ਇਦਾਂ ਦੀ ਸ਼ਬਦਾਵਲੀ ਵਰਤ ਦੇਵੇ, ਲਿਖ ਦੇਵੇ ਇਹੋ ਜਿਹੀ ਥਾਂ ਤੇ ਜਿੱਥੇ ਇਹਨਾਂ ਨੇ ਪੈਰ ਤੇ ਲਿਖੀ ਹੈ, ਤਾਂ ਇਹ ਬੰਦੇ ਮਰਨ ਮਰਾਉਣ ਤੱਕ ਜਾਣਗੇ। ਤੇ ਹੁਣ ਖੁਦ ਲਿਖ ਰਹੇ ਨੇ, ਇੰਦਰਾ ਪਾਪਣ ਪੈਰ ਤੇ ਲਿਖਿਆ। ਅੱਛਾ, ਜੇ ਤੁਸੀਂ ਇੰਦਰਾ ਗਾਂਧੀ ਨੂੰ ਕਹਿੰਦੇ ਤਾਂ ਸ਼ਾਇਦ ਗੱਲ ਹੋਰ ਬਣਦੀ। ਤੁਸੀਂ ਪਾਪਣ ਲਿਖਿਆ, ਤੁਸੀਂ ਇੰਦਰਾ ਗਾਂਧੀ ਪਾਪਣ ਲਿਖੋ ਨਾ, ਜੇ ਕਹਿਣਾ ਹੀ ਹੈ ਤਾਂ ਸਿੱਧਾ ਕਹੋ। ਇੰਦਰਾ ਸ਼ਬਦ ਤਾਂ ਹੋਰ ਕੁੜੀਆਂ ਦੇ ਨਾਮ ਵੀ ਹੈਗੇ ਆ ਬਥੇਰੇ ਇੱਥੇ, ਇੰਦਰਜੀਤ ਮੁੰਡੇ ਦਾ ਨਾਮ ਵੀ ਹੈਗਾ ਇੱਥੇ, ਬਹੁਤ ਲੋਕਾਂ ਦੇ ਨਾਂ ਹੈਗੇ ਇੰਦਰਾ, ਇੰਦਰਜੀਤ ਵੀ ਹੈਗੇ, ਇੰਦਰ ਕੌਰ ਵੀ ਹੈਗੇ। ਮੈਨੂੰ ਇਹ ਨਹੀਂ ਮਤਲਬ ਵੀ ਤੁਸੀਂ ਕਿਹਦੇ ਨਾਮ ਨਾਲ ਪਾਪਣ ਲਾਇਆ, ਕਿਹਦਾ ਨਾਂ ਲਿਖਿਆ। ਮੈਨੂੰ ਮਤਲਬ ਇਹ ਹੈ ਵੀ ਤੁਸੀਂ ਪੰਜਾਬੀ ਵਿੱਚ ਲਿਖਿਆ, ਉਹ ਵੀ ਪੈਰ ਤੇ ਲਿਖਿਆ। ਕੱਲੀ ਪੰਜਾਬੀ ਨਹੀਂ, ਜਿਹੜੀ ਵੀ ਭਾਸ਼ਾ ਹੋਵੇ, ਭਾਸ਼ਾ ਇੱਕ ਗਿਆਨ ਦਾ ਸਾਗਰ ਹੁੰਦੀ ਹੈ। ਇਹਨਾਂ ਭਾਸ਼ਾਵਾਂ ਵਿੱਚੋਂ, ਇਹਨਾਂ ਅੱਖਰਾਂ ਵਿੱਚੋਂ ਸਾਨੂੰ ਗਿਆਨ ਮਿਲਦਾ ਹੈ। ਤੇ ਤੁਸੀਂ ਕਿੱਥੇ ਰੱਖੀ ਬੈਠੇ ਹੋ? ਇੱਕ ਉਦਾਹਰਨ ਦੇਣੀ ਹੈ ਛੋਟੀ ਜਿਹੀ। ਤੁਸੀਂ ਦਰਜੀ ਨੂੰ ਕਦੇ ਕੱਪੜੇ ਸੀਂਦੇ ਨੂੰ ਦੇਖਿਓ, ਦੋ ਚੀਜ਼ਾਂ ਨੇ, ਜਿਹੜੀ ਕੈਂਚੀ ਦੇ ਨਾਲ ਉਹ ਕੱਪੜੇ ਕੱਟਦਾ ਹੈ ਨਾ, ਕੈਂਚੀ ਕੱਪੜਾ ਕੱਟਦੀ ਹੈ, ਜਾਣੀ ਕਿ ਕਹਿ ਲਈਏ ਵੀ ਤੋੜਦੀ ਹੈ, ਤੇ ਉਹ ਕੈਂਚੀ ਉਹਦੇ ਪੈਰਾਂ ਵਿੱਚ ਪਈ ਹੁੰਦੀ ਹੈ। ਹਮੇਸ਼ਾ ਦੇਖ ਲਿਓ, ਕੈਂਚੀ ਪੈਰਾਂ ਵਿੱਚ ਹੀ ਹੁੰਦੀ ਹੈ। ਤੇ ਜਿਹੜੀ ਸੂਈ ਨਾਲ ਕੱਪੜਾ ਸੀਤਾ ਜਾਂਦਾ ਹੈ, ਉਹ ਸੂਈ ਨਾ ਧਾਗਾ ਪਾ ਕੇ ਉਹਦੀ ਪੱਗ ਵਿੱਚ ਟੰਗੀ ਹੁੰਦੀ ਹੈ। ਇੱਕ ਤਾਂ ਇਹ ਹੁੰਦਾ ਵੀ ਉਹ ਸੂਈ ਗਵਾਚਦੀ ਨਹੀਂ, ਉਹਨੂੰ ਬਾਰ-ਬਾਰ ਲੋੜ ਪੈਂਦੀ ਹੈ, ਉਹ ਪੱਗ ਵਿੱਚ ਟੰਗ ਕੇ ਰੱਖਦਾ। ਇਹ ਕੁਝ ਸਿਆਣਪ ਲਈ ਉਦਾਹਰਨਾਂ ਨੇ, ਪਰ ਸਾਨੂੰ ਸਮਝ ਨਹੀਂ ਆਉਣੀ। ਅਸੀਂ ਕੇਵਲ ਬਾਣਾ ਪਾ ਲਿਆ, ਸਿਰ ਤੇ ਦਮਾਲਾ ਬੰਨ੍ਹ ਲਿਆ। ਢਾਡੀ ਮਾਨ ਸਿੰਘ ਨੂੰ ਵੀ ਬੇਨਤੀ ਹੈ ਵੀ ਜੇ ਤੁਹਾਡਾ ਬੰਦਾ ਹੈਗਾ ਤਾਂ ਯਾਰ ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲੈ ਲਓ, ਜ਼ਰੂਰੀ ਹੈ। ਅੱਛਾ, ਜੇ ਤੁਸੀਂ ਮੈਨੂੰ ਅਜ਼ਮਾ ਕੇ ਦੇਖਣਾ ਹੋਵੇ ਨਾ ਕਦੇ ਵੀ ਇਹ ਸ਼ਾਇਦ ਇੰਦਰਾ ਗਾਂਧੀ ਦੇ ਹੱਕ ਵਿੱਚ ਹੈ, ਜਿੱਥੇ ਮਰਜ਼ੀ ਉਹਦਾ ਬੁੱਤ ਲਾ ਦਿਓ, ਸਭ ਤੋਂ ਪਹਿਲਾਂ ਜੁੱਤੀਆਂ ਦਾ ਹਾਰ ਉਹਦੇ ਗਲ 'ਚ ਮੈਂ ਪਾ ਦੂੰ। ਹੋਰ ਦੱਸੋ, ਰਾਜੀਵ ਗਾਂਧੀ ਦਾ ਲਾ ਦਿਓ, ਰਾਹੁਲ ਗਾਂਧੀ ਦਾ ਲਾ ਦਿਓ। ਜੇ ਤੁਸੀਂ ਇਹੀ ਚਾਹੁੰਦੇ ਹੋ ਵੀ ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਜੇ ਸਾਨੂੰ ਨਫ਼ਰਤ ਹੈ, ਤਾਂ ਸਭ ਤੋਂ ਪਹਿਲਾਂ ਮੈਂ ਕਹਿ ਦੂੰ ਵੀ ਹਾਂ ਸਾਨੂੰ ਨਫ਼ਰਤ ਹੈ, ਮੈਂ ਪਾਉਣਾ ਉਹਦੇ ਬੁੱਤ ਤੇ ਜੁੱਤੀਆਂ ਦਾ ਹਾਰ ਪਾ ਦਿਆਂਗੇ ਆਪਾਂ। ਮੈਂ ਗੱਲ ਇੱਥੇ ਪੰਜਾਬੀ ਭਾਸ਼ਾ ਦੀ ਕਰ ਰਿਹਾ, ਪੰਜਾਬੀ ਅੱਖਰਾਂ ਦੀ ਕਰ ਰਿਹਾ। ਤੁਸੀਂ ਇਹਨੂੰ ਗੁਰਮੁਖੀ ਗੁਰਮੁਖੀ ਕਹਿ ਦਿੰਦੇ ਹੋ। ਕੀ ਹੁਣ ਤੁਹਾਡੀ ਇਹ ਕਰਤੂਤ ਚੰਗੀ ਹੈ? ਲਿਖ ਲਓ, ਕਿਤੇ ਹੋਰ ਥਾਂ ਲਿਖ ਲਓ ਇਹਨੂੰ, ਹੋਰ ਬਥੇਰੇ ਥਾਂ ਨੇ, ਗੋਰੀਆਂ ਲਿਖਾਉਂਦੀਆਂ ਨੇ, ਟੈਟੂ ਪਵਾਉਂਦੀਆਂ ਨੇ, ਕਿਤੇ ਉੱਥੇ ਪਵਾ ਲਓ ਜਾ ਕੇ। ਮੈਂ ਉਹ ਸ਼ਬਦ ਨਾ ਵਰਤਾਂ। ਕੰਜਰ ਕਿੱਤਾ ਜਿਹੜਾ ਕਰਨਾ ਕਰ ਲਓ, ਕਿਸੇ ਡੰਗਰ ਤੇ ਲਿਖ ਦਿਓ, ਕਿਸੇ ਖੋਤੇ ਤੇ ਲਿਖ ਦਿਓ ਨਾਂ ਉਹਦਾ, ਖੋਤੀ ਤੇ ਲਿਖ ਦਿਓ। ਪਰ ਉੱਥੇ ਵੀ ਜੇ ਭਾਸ਼ਾ ਵਰਤੋਗੇ ਪੰਜਾਬੀ ਅੱਖਰਾਂ ਵਿੱਚ ਤਾਂ ਇਹ ਬਹੁਤ ਗਲਤ ਕੰਮ ਹੈ, ਬਹੁਤ ਗਲਤ ਕੰਮ ਹੈ। ਇੱਕ ਵਾਰ ਨਹੀਂ ਕਹਿੰਦਾ, 100 ਵਾਰੀ ਕਹਿਣਾ ਵੀ ਇਹ ਬਹੁਤ ਵੱਡੀ ਗਲਤੀ ਹੈ। ਕੋਈ ਵੀ ਭਾਸ਼ਾ ਹੋਵੇ, ਉਹਨੂੰ ਸਤਿਕਾਰ ਦੇਣਾ ਬਣਦਾ ਹੈ। ਇੱਥੇ ਇਹ ਨਾ ਸਮਝੋ ਵੀ ਇੰਦਰਾ ਗਾਂਧੀ ਨੂੰ ਕਿਹਾ ਸੀ, ਇੱਥੇ ਇੰਦਰਾ ਗਾਂਧੀ ਦਾ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ। ਮੈਂ ਗੱਲ ਕੇਵਲ ਪੰਜਾਬੀ ਭਾਸ਼ਾ ਦੀ ਕੀਤੀ ਹੈ ਵੀ ਤੁਸੀਂ ਇਹ ਅੱਖਰ ਪੰਜਾਬੀ ਦੇ ਪੈਰ ਤੇ ਨਹੀਂ ਲਿਖਣੇ ਸੀ, ਇਹ ਤੁਹਾਡੇ ਲਈ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡੀ ਗਲਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।